ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਸ ਤਰ੍ਹਾਂ ਕਿ ਆਪਾਂ ਆਪਣੇ ਪੜੋਸੀਆਂ ਤੇ ਬਹੁਤ ਵਿਸ਼ਵਾਸ ਕਰਦੇ ਹਾਂ, ਆਪਣੇ ਬੱਚੇ ਨੂੰ ਸੇਫ ਸਮਝਿਆ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲੀ ਲੜਕੀਆਂ ਨਹੀਂ, ਲੜਕੇ ਵੀ। ਥੋੜੇ ਦਿਨ ਪਹਿਲਾਂ ਆਪਾਂ ਹੁਸ਼ਿਆਰਪੁਰ 'ਚ ਵੀ ਦੇਖਿਆ ਵੀ ਅੱਜ ਤੱਕ ਆਪਾਂ ਭੁੱਲ ਨਹੀਂ ਸਕੇ ਕਿ ਉਹ ਬੱਚੇ ਨੂੰ ਕਿੰਨੀ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ। ਜਿਹਦੇ ਘਰ ਦਾ ਮੈਂਬਰ ਇਹ ਕੰਮ ਕਰਦਾ ਹੈ, ਉਹਦੇ ਅੱਗੇ ਅਰਦਾਸ ਕਰੂੰਗੀ, ਬੇਨਤੀ ਕਰੂੰਗੀ ਵੀ ਪਹਿਲਾਂ ਉਹ ਜ਼ਰੂਰ ਆਪਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਬਿਲਕੁਲ ਨਾ ਕਰਨ। ਜਿੰਨਾ ਦੋਸ਼ੀ ਬਲਾਤਕਾਰੀ ਹੈ, ਓਨਾ ਹੀ ਦੋਸ਼ੀ ਉਹ ਪੁਲਿਸ ਵਾਲਾ ਵੀ ਹੈ। ਮੈਂ ਇਹੀ ਕਹੂੰਗੀ ਕਿ ਪੁਲਿਸ ਵਾਲੇ ਨੂੰ ਵੀ ਉਹੀ ਸਜ਼ਾ ਮਿਲੇ।
ਇਸ ਘਟਨਾ ਨੂੰ ਦੇਖ ਕੇ ਸਾਨੂੰ ਇਹ ਲੱਗ ਰਿਹਾ ਕਿ ਸਾਡੀਆਂ ਬੱਚੀਆਂ, ਸਾਡੇ ਬੱਚੇ ਸੇਫ ਨਹੀਂ ਹੈਗੇਗੇ। ਸਰਕਾਰ ਨੂੰ ਇਸ ਚੀਜ਼ ਨੂੰ ਲੈ ਕੇ ਸੋਚਣਾ ਚਾਹੀਦਾ ਆ। ਦੁਬਈ ਵਰਗੇ ਸ਼ਹਿਰਾਂ ਦੇ ਵਿੱਚ crime ਕਿਉਂ ਨਹੀਂ ਹੈਗਾ? ਕਿਉਂਕਿ ਉੱਥੋਂ ਦੀਆਂ ਸਰਕਾਰ, ਲੋਕ ਉੱਥੋਂ ਦੇ ਅ, ਡਰਦੇ ਨੇ ਕਿ ਜੇ ਅਸੀਂ ਕੋਈ ਇੱਕ ਵੀ ਗਲਤ ਪੁਆਇੰਟ ਚੱਕਦੇ ਹਾਂ, ਕੋਈ ਵੀ ਗਲਤ ਕੰਮ ਕਰਦੇ ਹਾਂ, ਤਾਂ ਸਾਨੂੰ ਉਹਦੀ ਸਜ਼ਾ ਉਹੀ ਮਿਲਣੀ ਆ। ਆਪਣੇ ਇੱਥੇ ਜਿੰਨਾ ਮਰਜ਼ੀ ਵੱਡਾ crime ਹੋ ਜਾਏ, ਕੋਈ ਉਹਨੂੰ ਸ- ਦੇਖ ਦਿਖਾਈਆ ਨਹੀਂ ਕਰਦਾ, ਕੋਈ ਉਹਦੀ ਸੁਣਵਾਈ ਨਹੀਂ ਕਰਦਾ। ਐਦਾਂ ਹੀ ਕਿੰਨੀਆਂ ਕੁ ਫਾਈਲਾਂ ਰੁਲੀਆਂ ਪਈਆਂ, ਪਤਾ ਨਹੀਂਗਾ।
ਬੀਤੇ ਦਿਨੀ ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਪ੍ਰਭਲੀਨ, ਜਿਹੜੀ ਕਿ ਬਾਰਾਂ ਤੇਰਾਂ ਸਾਲ ਦੀ ਲੜਕੀ ਸੀ, ਉਹਦੇ ਨਾਲ ਪਹਿਲਾਂ ਘਰੇ ਬੁਲਾਇਆ ਗਿਆ, ਫਿਰ ਰੇਪ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਅੱਜ?
ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਸ ਤਰ੍ਹਾਂ ਕਿ ਆਪਾਂ ਆਪਣੇ ਪੜੋਸੀਆਂ ਤੇ ਬਹੁਤ ਵਿਸ਼ਵਾਸ ਕਰਦੇ ਹਾਂ, ਆਪਣੇ ਬੱਚੇ ਨੂੰ ਸੇਫ ਸਮਝਿਆ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲੀ ਲੜਕੀਆਂ ਨਹੀਂ, ਲੜਕੇ ਵੀ। ਥੋੜੇ ਦਿਨ ਪਹਿਲਾਂ ਆਪਾਂ ਹੁਸ਼ਿਆਰਪੁਰ 'ਚ ਵੀ ਦੇਖਿਆ ਵੀ ਅੱਜ ਤੱਕ ਆਪਾਂ ਭੁੱਲ ਨਹੀਂ ਸਕੇ ਕਿ ਉਹ ਬੱਚੇ ਨੂੰ ਕਿੰਨੀ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ। ਮੈਂ ਸਭ ਤੋਂ ਪਹਿਲਾਂ ਸਰਕਾਰਾਂ ਤੋਂ ਵੀ ਪਹਿਲਾਂ ਜਿਹਦੇ ਘਰ ਦਾ ਮੈਂਬਰ ਇਹ ਕੰਮ ਕਰਦਾ ਹੈ, ਉਹਦੇ ਅੱਗੇ ਅਰਦਾਸ ਕਰੂੰਗੀ, ਬੇਨਤੀ ਕਰੂੰਗੀ ਵੀ ਪਹਿਲਾਂ ਉਹ ਜ਼ਰੂਰ ਆਪਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਬਿਲਕੁਲ ਨਾ ਕਰਨ, ਕੋਈ ਵਕੀਲ ਉਹਦੀ ਹੈਲਪ ਨਾ ਕਰੇ, ਖੁਦ ਉਹ ਮੂਹਰੇ ਲੈ ਕੇ ਆਉਣ ਉਹਨੂੰ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਮੈਂ ਤਾਂ ਸਰਕਾਰ ਤੋਂ ਵੀ ਪਹਿਲਾਂ ਉਹਨਾਂ ਦੇ ਘਰ ਦੇ ਅੱਗੇ, ਅਸੀਂ ਅੱਗੇ ਵੀ ਹਮੇਸ਼ਾ ਇਹੀ ਆਵਾਜ਼ ਉਠਾਈ ਹੈ। ਜਿਸ ਤਰ੍ਹਾਂ ਆਪਾਂ ਦੇਖਿਆ ਸੀ ਪਿੱਛੇ ਜੇ ਇੱਕ ਵਾਰੀ ਉਹਨਾਂ ਨੇ ਐਨਕਾਊਂਟਰ ਦਾ ਨਾਮ ਲਗਾ ਕੇ ਨਾਲ ਦੀ ਨਾਲ ਹੀ ਬੰਦੇ ਨੂੰ ਖਤਮ ਕਰਤਾ ਸੀ। ਵੱਡੇ ਵੱਡੇ ਇੰਸਪੈਕਟਰਸ, ਡੀਐਸਪੀ, ਐਸਐਸਪੀ ਸਾਹਿਬ ਸਾਰੇ ਰਲ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਭੱਜਣ ਲੱਗਾ ਸੀ, ਅਸੀਂ ਐਨਕਾਊਂਟਰ ਕਰਤਾ। ਜੇ ਉਸ ਦਿਨ ਅੱਜ ਜਿਵੇਂ ਇੱਕ ਪੁਲਿਸ ਤੇ ਵੀ ਇਹ ਮੁੱਦਾ ਚੱਕਿਆ ਜਾ ਰਿਹਾ ਕਿ ਪੁਲਿਸ ਅੰਦਰ ਜਾ ਵੜਦੀ ਤਾਂ ਹੋ ਸਕਦਾ ਬੱਚਾ ਬਚ ਜਾਂਦਾ। ਜਿੰਨਾ ਦੋਸ਼ੀ ਬਲਾਤਕਾਰੀ ਹੈ, ਓਨਾ ਹੀ ਦੋਸ਼ੀ ਉਹ ਪੁਲਿਸ ਵਾਲਾ ਵੀ ਹੈ। ਮੈਂ ਇਹੀ ਕਹੂੰਗੀ ਕਿ ਪੁਲਿਸ ਵਾਲੇ ਨੂੰ ਵੀ ਉਹੀ ਸਜ਼ਾ ਮਿਲੇ ਤੇ ਜਿਸ ਤਰ੍ਹਾਂ ਨਾਲ ਉਹਨੇ ਕੀਤਾ ਤੇ ਉਹਨੂੰ ਪਤਾ ਲੱਗੇ ਕਿ ਇਹ ਕਿੰਨੀ ਗਲਤੀ ਅਸੀਂ ਕੀਤੀ ਹੈ। ਮੈਂ ਤਾਂ ਬਸ ਇਹ ਸਭ ਤੋਂ ਪਹਿਲਾਂ ਉਹਦੇ ਉਹਦੇ ਘਰਦਿਆਂ ਨੂੰ ਹੀ ਕਹੂੰਗੀ ਕਿ ਪਲੀਜ਼ ਉਹਨੂੰ ਨਾ ਬਚਾਇਆ ਜਾਵੇ, ਉਹਨੂੰ ਮੂਹਰੇ ਲੈ ਕੇ ਆਇਆ ਜਾਵੇ, ਖੁਦ ਦੱਸਿਆ ਜਾਵੇ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਬੱਚੇ ਬਿਲਕੁਲ ਸੇਫ ਨਹੀਂ ਹੈ। ਜੇ ਆਪਣੇ ਇੱਥੇ ਕੋਈ ਇਹੋ ਜਿਹਾ ਹਾਰਡ ਕਾਨੂੰਨ ਹੋਵੇ ਵੀ ਨਾ, ਜੇ ਜਿਸ ਤਰ੍ਹਾਂ ਉਹ ਮਾਰ ਰਹੇ ਸੀਗੇ, ਥੋੜੀ ਦੇਰ ਹੋਰ ਪੁਲਿਸ ਥੋੜੀ ਜਿਹੀ ਖੁੱਲ੍ਹ ਦੇ ਦਿੰਦੀ ਤਾਂ ਮੈਨੂੰ ਲੱਗਦਾ ਕਿ ਇੱਕ ਅੱਧੀ ਤਾਂ ਜ਼ਰੂਰ ਸਬਕ ਜ਼ਰੂਰ ਆ ਜਾਣਾ ਸੀਗਾ। ਬਸ ਇਹੀ।
ਮੈਡਮ, ਅੱਜ ਕੈਂਡਲ ਮਾਰਚ ਕੱਢਿਆ ਗਿਆ। ਬੀਤੇ ਦਿਨ ਇੱਕ ਜਲੰਧਰ ਦੇ ਵਿੱਚ ਦਰਦਨਾਕ ਜਿਹੜੀ ਘਟਨਾ ਵਾਪਰੀ ਸੀ, ਇੱਕ ਮੁੰਡੇ ਨਿੱਕੀ ਜਿਹੀ ਬੱਚੀ ਨਾਲ ਰੇਪ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਜਿਹੜੀ ਵੀ ਇਹ ਘਟਨਾ ਹੋਈ ਆ, ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਇਸ ਘਟਨਾ ਨੂੰ ਦੇਖ ਕੇ ਸਾਨੂੰ ਇਹ ਲੱਗ ਰਿਹਾ ਕਿ ਸਾਡੀਆਂ ਬੱਚੀਆਂ, ਸਾਡੇ ਬੱਚੇ ਸੇਫ ਨਹੀਂ ਹੈਗੇਗੇ। ਸਰਕਾਰ ਨੂੰ ਇਸ ਚੀਜ਼ ਨੂੰ ਲੈ ਕੇ ਸੋਚਣਾ ਚਾਹੀਦਾ ਆ। ਦੁਬਈ ਵਰਗੇ ਸ਼ਹਿਰਾਂ ਦੇ ਵਿੱਚ crime ਕਿਉਂ ਨਹੀਂ ਹੈਗਾ? ਕਿਉਂਕਿ ਉੱਥੋਂ ਦੀਆਂ ਸਰਕਾਰ, ਲੋਕ ਉੱਥੋਂ ਦੇ ਡਰਦੇ ਨੇ ਕਿ ਜੇ ਅਸੀਂ ਕੋਈ ਇੱਕ ਵੀ ਗਲਤ ਪੁਆਇੰਟ ਚੱਕਦੇ ਹਾਂ, ਕੋਈ ਵੀ ਗਲਤ ਕੰਮ ਕਰਦੇ ਹਾਂ, ਤਾਂ ਸਾਨੂੰ ਉਹਦੀ ਸਜ਼ਾ ਉਹੀ ਮਿਲਣੀ ਆ। ਆਪਣੇ ਇੱਥੇ ਜਿੰਨਾ ਮਰਜ਼ੀ ਵੱਡਾ crime ਹੋ ਜੇ, ਕੋਈ ਉਹਨੂੰ ਦੇਖ ਦਿਖਾਈਆ ਨਹੀਂ ਕਰਦਾ, ਕੋਈ ਉਹਦੀ ਸੁਣਵਾਈ ਨਹੀਂ ਕਰਦਾ। ਐਦਾਂ ਹੀ ਕਿੰਨੀਆਂ ਕੁ ਫਾਈਲਾਂ ਰੁਲੀਆਂ ਪਈਆਂ, ਪਤਾ ਨਹੀਂਗਾ। ਸਰਕਾਰ ਨੂੰ ਚਾਹੀਦਾ ਕਿ ਇਸ ਚੀਜ਼ ਦੇ ਉੱਪਰ ਧਿਆਨ ਦੇਵੇ। ਬੱਚੇ ਬੱਚੀਆਂ ਸੇਫ ਨਹੀਂ ਗੇ। ਅੱਜ ਉਸ ਬੱਚੀ ਨਾਲ ਹੋਇਆ, ਕੱਲ ਨੂੰ ਸਾਡੀਆਂ ਬੱਚੀਆਂ ਨਾਲ ਹੋਊਗਾ। ਤਾਂ ਪਲੀਜ਼ ਸਰਕਾਰ ਅੱਗੇ ਅਪੀਲ ਆ ਸਾਡੀ ਕਿ ਇਸ ਚੀਜ਼ ਤੇ ਗੌਰ ਕੀਤਾ ਜਾਵੇ।
ਲੱਗਦਾ ਨਹੀਂ ਕਿ ਅਜਿਹੇ ਜਿਹੜੇ ਲੋਕ ਨੇ ਉਹਨਾਂ ਨੂੰ ਨਾਲ ਦੀ ਨਾਲ ਸਜ਼ਾ ਸੁਣਾਈ ਜਾਣੀ ਚਾਹੀਦੀ ਹੈ?
ਬਿਲਕੁਲ ਸਰ, ਇਹ ਤਾਂ ਜੇ ਇਹ ਚੀਜ਼ ਪਹਿਲਾਂ ਹੋਈ ਹੁੰਦੀ ਸਰ, ਤਾਂ ਅੱਜ ਸ਼ਾਇਦ ਇਹ ਪ੍ਰਭਲੀਨ ਵਾਲੀ ਘਟਨਾ ਨਾ ਹੁੰਦੀ। delhi ਦੇ ਵਿੱਚ ਜਿਹੜੀ ਨਿਰਭਇਆ ਹੱਤਿਆਕਾਂਡ ਹੋਇਆ ਸੀ, ਹੋਰ ਕਈ ਕਾਂਡ ਹੋ ਚੁੱਕੇ ਨੇ ਬੱਚਿਆਂ ਦੇ, ਤਾਂ ਉਹਦੇ ਵਿੱਚ ਜੇ ਇਹ ਕੰਮ ਪਹਿਲਾਂ ਹੀ ਕੀਤਾ ਗਿਆ ਹੁੰਦਾ ਸਰਕਾਰ ਵੱਲੋਂ, ਤਾਂ ਸ਼ਾਇਦ ਅੱਜ ਇਹ ਬੱਚਾ ਆਪਣੇ ਵਿੱਚ ਹੁੰਦਾ।
ਸਰ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ, ਬੀਤੇ ਦਿਨੀ ਪ੍ਰਭਲੀਨ ਦੇ ਨਾਲ ਰੇਪ ਕੀਤਾ ਗਿਆ ਸੀ, ਫਿਰ ਮੌਤ ਦੇ ਘਾਟ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਇਹਦੇ ਲਈ ਤਾਂ ਇਹ ਦੋ ਚੀਜ਼ਾਂ ਨੇ। ਇੱਕ ਤਾਂ ਆਪਣੇ ਕਾਨੂੰਨ ਦੀਆਂ ਜਿਹੜੀਆਂ ਛੋਟੀਆਂ ਜਿਹੀਆਂ ਖਾਮੀਆਂ, ਜਿਹੜੀ ਕੋਰਟ ਦਾ ਫਾਸਟ ਟਰੈਕ ਲੱਗਦੀ ਹੈ, ਦੋਸ਼ੀ ਨੂੰ ਸਜ਼ਾ ਹੋ ਜਾਂਦੀ ਹੈ, ਲੇਕਿਨ ਉਹ ਅਪੀਲ ਦਲੀਲ ਕਰਦੇ ਕਰਦੇ ਦਸ ਦਸ ਪੰਦਰਾਂ ਪੰਦਰਾਂ ਸਾਲ ਕਾਨੂੰਨ ਲੇਟਦਾ, ਜਿਸ ਨਾਲ ਜਾਨ ਜਾਣ ਵਾਲੀ ਬੱਚੀ ਦੇ ਮਾਪਿਆਂ ਦੇ ਕੀ ਬੀਤਦੀ ਹੈ। ਇੱਕ ਤਾਂ ਉਹਨੇ ਬੱਚਾ ਗਵਾਇਆ, ਉਹਦੇ ਮਾਪਿਆਂ ਦੇ ਕੀ ਬੀਤਦੀ ਹੈ, ਉਹ ਉਹੀ ਜਾਣਦੇ ਨੇ। ਉਹ ਚੀਜ਼ ਦੀ ਥੋੜ੍ਹੀ ਜਿਹੀ ਸਰਕਾਰ ਨੂੰ ਇਸ ਤੇ ਬਿੱਲ ਪੇਸ਼ ਕਰਨਾ ਚਾਹੀਦਾ ਵੀ ਜੋ ਗਵਰਨਮੈਂਟ ਥੱਲਿਓ ਸਜ਼ਾ ਕੋਰਟ ਨੇ ਹੋਗੀ ਤਾਂ ਹੋਗੀ। ਹੀਨੀਅਸ crime ਵਾਲੇ ਨੂੰ, ਰੇਪਿਸਟ ਨੂੰ, ਸਪੈਸ਼ਲੀ ਬੱਚੀ ਦੇ ਰੇਪਿਸਟ ਨੂੰ, ਉਹਨੂੰ ਅਪੀਲ ਦਾ ਹੱਕ ਨਹੀਂ ਚਾਹੀਦਾ। ਦੂਜੀ ਗੱਲ ਹੈ, ਇਹਦੇ ਮੈਂ ਦੇਖਿਆ ਸੋਸ਼ਲ ਮੀਡੀਆ ਦਾ ਨੈਰੇਟਿਵ ਸਰਜਿਆ ਜਾ ਰਿਹਾ ਵੀ ਇਹ ਅੰਮ੍ਰਿਤਧਾਰੀ ਸਿੱਖ ਸੀ, ਅੰਮ੍ਰਿਤਧਾਰੀ ਸਿੱਖ ਨੇ ਕੀਤਾ, ਬਲਾਤਕਾਰ ਕੀਤਾ। ਮਤਲਬ ਇਹਦੇ ਨਾਲ ਜੋ ਇਦਾਂ ਦਾ crime ਕਰਦਾ ਉਹਦਾ ਕੋਈ ਧਰਮ ਨਹੀਂ, ਉਹਨੂੰ ਕਿਸੇ ਧਰਮ ਦਾ ਰੰਗ ਨਾ ਦਿਓ, ਇਸ ਚੀਜ਼ ਨੂੰ ਹੋਰ ਚੀਜ਼ ਨਾਲ ਦਾ ਰੰਗ ਦੇ ਜਾਂ ਕੋਈ ਕਿਸੇ ਨਫ਼ਰਤ ਨਾਲ ਰੰਗ ਦਿੱਤੀ ਜਾਵੇ, ਫਿਰ ਉਹ ਬੰਦਾ ਕੋਈ ਧਰਮ ਨਹੀਂ ਹੁੰਦਾ ਗਾ। ਜੇ ਐਸੇ ਅੰਮ੍ਰਿਤਧਾਰੀ ਸੀਗਾ, ਅਸੀਂ ਐਸਜੀਪੀਸੀ ਨੂੰ ਅਪੀਲ ਕਰਦੇ ਹਾਂ ਵੀ ਇਦਾਂ ਦੇ ਬੰਦੇ ਨੂੰ ਪੰਥ ਚੋਂ ਛਿੱਕਿਆ ਜਾਵੇ ਔਰ ਅਕਾਲ ਤਖਤ ਸਾਹਿਬ ਤੋਂ ਗਿਆ ਜਾਂ ਹੁਕਮਨਾਮਾ ਕਰੜਾ ਜਾਰੀ ਹੋਵੇ ਵੀ ਕੋਈ ਵੀ ਸਿੱਖ ਇਦਾਂ ਦਾ ਘਿਨਾਉਣਾ ਕੰਮ ਕਰਨ ਸੋਚੇ ਵੀ ਮੇਰੇ ਨਾਲ ਕੋਈ ਸਿੱਖ ਕਦੋਂ ਵਰਤੂਗਾ ਨਹੀਂ, ਸਾਨੂੰ ਛਿੱਕਿਆ ਜਾਊਗਾ।
ਕਿੱਥੇ ਨਹੀਂ ਬਣਦੀ ਦੱਸ?
ਬਣੂਗੀ ਗੱਲ? ਚੱਲ
ਭਕਾਈ ਕਰੀ ਜਾਂਦਾ। ਦੇਖ, ਲਾਉਣੀ ਹੋਰ ਆਪਣਾ ਲਾ ਲੈ ਤੂੰ ਲਾਉਣਾ ਤੇ ਲਾ ਫਿਰ।
ਹੁਣ ਤੂੰ ਵਨ ਟੂ ਵਨ ਕਰ ਰਿਹਾ
ਹਾਂ,
ਹੈ ਜਿਹੜੇ ਵੰਡ ਵੜ ਕਰਨਾ ਤੂੰ
ਕਰ, ਫਿਰ ਬਾਈਟਾਂ ਬਾਅਦ ਯਾਰ, ਫਿਰ ਬਾਈਟਾਂ ਉੱਥੇ ਚਾਨਣ 'ਚ ਖੜੇ ਕਰ ਲਓ ਨਾ ਬਾਈ, ਬਾਈਟਾਂ ਤਾਂ ਕਰ ਲਓ, ਵਨ ਟੂ ਵਨ ਬਾਅਦ ਚ ਕਰ ਲਈ।
ਵਨ ਟੂ ਵਨ ਕਰ ਲਈਏ। ਹਾਂ,
ਪਹਿਲਾਂ ਬਾਈਟਾਂ ਕਰ ਲਓ, ਵਨ ਟੂ ਵਨ ਬਾਅਦ ਚ ਕਰ ਲਈ ਯਾਰ। ਬਾਈਟਾਂ ਕਰ ਲਓ, ਸਾਰਿਆਂ ਦੇ ਕੰਮ ਹੋ ਜਾਣਗੇ।
ਮੈਂ ਬਾਈਟ ਕਰ।
ਆ ਮਾਈਕ ਹੀ ਲਾ ਦੇਣਾ ਸਿੱਧਾ। ਚੱਲ ਯਾਰ, ਚੱਲ ਚੱਲ, ਪੇਮੈਂਟ ਮਾਰ ਯਾਰ, ਇੱਕ ਕੋਨਾ ਦੀ ਪਰਚੀ ਕਰ ਲਾ।
ਜਾਂਦੇ ਗੇਟ।